ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਠੀਕ ਠਾਕ ਹੋ ਸਾਰੇ? ਤੇ ਅੱਜ ਨਾ ਸੰਡੇ ਸੀ ਤੇ ਮੈਂ ਇਕੱਲੀ ਲੱਗੀ ਹਾਂ ਕੰਮ ਕਰਨ, ਤੇ ਮੈਂ ਸੋਚਿਆ ਵੀ ਨਾਲ ਇਹ ਵੀ ਫ੍ਰੀ ਬੈਠੇ ਨੇ ਤੇ ਇਹਨਾਂ ਨਾਲ ਡਾਹੁੰਦੇ ਆ। ਤੇ ਆ ਅਸੀਂ ਨਾ ਪਪੀਤੇ ਲੈ ਕੇ ਆਏ ਹਾਂ ਉਧਰੋਂ ਕਵਲ ਭਾਜੀ ਹੁਣਾਂ ਵੱਲੋਂ, ਦੋ ਤਿੰਨ ਦਿਨ ਹੋ ਗਏ ਆ। ਤੇ ਉਦਣ ਦੇ ਅਸੀਂ ਪਰੌਂਠੇ ਨਹੀਂ ਬਣਾਏ ਵੀ ਚਲੋ ਬੱਚਿਆਂ ਨੂੰ ਛੁੱਟੀ ਹੋਏਗੀ ਤੇ ਸਾਰੇ ਰਲ ਕੇ ਫਿਰ ਮਜ਼ਾ ਆਉਂਦਾ ਖਾਣ ਦਾ। ਤੇ ਅੱਜ ਸੰਡੇ ਸੀ ਤੇ ਮੈਂ ਕਿਹਾ ਵੀ ਚੱਲ ਨਾਲ ਇਹਨਾਂ ਨੂੰ ਲਾਉਂਦੇ ਆ ਤੇ ਅਸੀਂ ਪਕਾਉਂਦੇ ਆ ਪਰੌਂਠੇ ਤੇ ਨਾਲ।
ਮੈਨੂੰ ਆਪ ਪਕਾ ਆਪ ਬਣਾਉਣੀ ਪੈਂਦੀ ਤੇ ਫਿਰ ਮਿਲਦੀ ਹੈ।
ਆਹੋ, ਤੇ ਇਹਦਾ ਮਿਹਨਤ ਵਾਲਾ ਕੰਮ ਹੁਣ ਕਿੰਨਾ ਕੁਛ ਇਹਦਾ ਰੈਡੀ ਕਰਨਾ ਵਾ, ਤੇ ਜੇ ਮੈਂ ਇਦਾਂ ਇਕੱਲੀ ਬਣਾਉਣ ਲੱਗਾ ਤੇ ਫਿਰ ਤਾਂ ਦੁਪਹਿਰਾਂ ਪੈ ਜਾਣੀਆਂ, ਤੇ ਫਿਰ ਇਹ ਸਵੇਰ ਦੇ ਥੋੜੀ ਬਣਨੇ, ਫਿਰ ਤਾਂ ਦੁਪਹਿਰ ਦਾ ਖਾਣਾ ਤੁਹਾਨੂੰ ਮਿਲਣਾ, ਫਿਰ ਆਖਣਾ ਇਹਨਾਂ ਨੇ ਵੀ ਰੋਟੀ ਸਾਡੀ ਲੇਟ ਹੋ ਗਈ ਆ। ਤੇ ਇਸ ਕਰਕੇ ਅਸੀਂ ਸ਼ੁਰੂ ਕਰਦੇ ਹਾਂ ਕੰਮ। ਤੇ ਨਾਲ ਨਾਲ ਵੈਸੇ ਤੇ ਪਰੌਂਠੇ ਪ- ਪਪੀਤਿਆਂ ਦੇ ਜਿਹੜੇ ਆ ਇਹ ਬਹੁਤੇ ਚਲੋ ਸਾਰਿਆਂ ਨੂੰ ਪਤਾ ਹੀ ਆ ਵੀ ਕਿੱਦਾਂ ਬਣਾਈਦੇ ਆ। ਤੇ ਅਸੀਂ ਆਖਿਆ ਵੀ ਚਲੋ ਨਾਲੇ ਇਸੇ ਬਹਾਨੇ ਗੱਲਾਂ ਬਾਤਾਂ ਕਰਾਂਗੇ, ਨਾਲੇ ਅਸੀਂ ਗੱਲ ਤੁਹਾਨੂੰ ਵੀ ਦੱਸਦੇ ਆ ਕਿ ਪਪੀਤਿਆਂ ਦੇ ਪਰੌਂਠੇ ਨਾ ਹੀ ਨਹੀਂ, ਇੱਕ ਤੇ ਪਪੀਤੇ ਸੌਖਾ ਨਿਕਲਦਾ ਬਈ। ਤੇ ਨਾਲੇ ਚਲੋ ਦੇਖਦੇ ਆ ਤੇ ਨਾਲੇ ਬਣਾਉਂਦੇ ਆ। ਤੇ ਨਾਲੇ ਇਹ ਵੀ ਵਿਹਲੇ ਬੈਠੇ ਸੀ ਤੇ ਮੈਂ ਕਿਹਾ ਚੱਲ ਵਿਹਲੇ ਕੋ ਬਹਿਣ, ਨਾਲੇ ਮੇਰੇ ਹਨਾ ਕੰਮ ਕਰਾਉਂਦੇ ਨੇ।
ਇਹ ਮੈਨੂੰ ਸਜ਼ਾ ਵਾ ਵੀ ਵਿਹਲੇ ਨਹੀਂ ਬਹਿਣ ਦੇਣਾ, ਵੀ ਇਹ ਵਿਹਲਾ ਬੈਠਾ ਇਹਨੂੰ ਕੰਮ ਲਾਓ ਛੇਤੀ।
ਆਹੋ, ਤੇ ਹੋਰ ਮੈਂ ਹੁਣ ਜੇ ਕੱਲ- ਕੰਮ ਕਰਦੀ ਹੋਵਾਂ ਤਾਂ ਤੁਸੀਂ ਲਾਗੇ ਵਿਹਲੇ ਬੈਠੇ ਕਿੰਨੇ ਕੁ ਚੰਗੇ ਲੱਗਦੇ ਹੋਵੋਗੇ ਹੈਂ।
ਲੈ ਮੈਂ ਹੁਣ ਮੈਂ ਆਪਣੇ ਕੰਮ ਕਰਕੇ ਫ੍ਰੀ ਹੋਇਆ ਸਾਰਾ।
ਆਹੋ, ਫ੍ਰੀ ਨਹੀਂ ਨਾ ਹੋਣ ਦੇਣਾ ਮੈਂ।
ਫ੍ਰੀ ਨਹੀਂ ਹੋਣ ਦੇਣਾ। ਹਾਂ, ਵੱਡੀ ਗੱਲ ਤੇ ਇਹ ਆ ਵੀ ਫ੍ਰੀ ਨਹੀਂ ਦਿਖਣਾ ਨਹੀਂ ਚਾਹੀਦਾ ਫ੍ਰੀ।
ਹਾਂ, ਬਾਕੀ ਜਿਹੜੀ ਅਸੀਂ ਵੀਡੀਓ ਪਾਈ ਸੀ ਉਹਦੇ ਨਾਲ ਭਾਂਡੇ ਵਾਸਤੇ ਵੀ ਜਿਹੜਾ ਭਾਂਡਾ ਬਣਾਇਆ ਏ, ਤੇ ਬਹੁਤ ਵਧੀਆ ਕਮੈਂਟ ਆਏ ਨੇ, ਤੇ ਨਾਲੇ ਦੱਸਿਆ ਸਾਰਿਆਂ ਨੇ ਆਪਣੇ ਆਪਣੇ ਤਰੀਕੇ ਨਾਲ ਵੀ ਇਵੇਂ ਬਣਾਈਦਾ, ਇਵੇਂ ਬਣਾਈਦਾ।
ਹਰ ਇੱਕ ਜਗ੍ਹਾ ਤੇ ਨਾ ਵੱਖ-ਵੱਖ ਤਰੀਕੇ ਨਾਲ ਨਾਂ ਲਏ ਜਾਂਦੇ ਆ।
ਹੂੰ ਹਾਂਜੀ।
ਪੰਜੀਰੀ ਜ਼ਿਆਦਾਤਰ ਜਿਹੜੇ ਕਮੈਂਟ ਸੀ ਉਹ ਇਹੋ ਹੀ ਵੀ ਸਾਡੇ ਇਲਾਕੇ 'ਚ ਇਹਨੂੰ ਪੰਜੀਰੀ ਕਹਿੰਦੇ ਆ, ਤੇ ਭਾਂਡੇ ਵਾਲੇ ਵੀ ਹੈਗੇ ਵਿੱਚ ਸਾਡੇ ਇਲਾਕੇ ਦੇ ਕਈ ਵੀ ਹਾਂ ਸਾਡੇ ਵੀ ਭਾਂਡਾ ਕਹਿੰਦੇ ਆ। ਤੇ ਇੱਕ ਨਾ ਕਿਸੇ ਨੇ ਕਮੈਂਟ ਕੀਤਾ ਸੀ ਵੀ ਭਾਂਡਾ ਤਾਂ ਕਹਿੰਦੇ ਆ ਵੀ ਜਿੱਦਾਂ ਸਰੀਰ ਸਾਡਾ ਇੱਕ ਭਾਂਡਾ ਵਾ ਤੇ ਸਾਰਾ ਕੁਝ ਬਣਾ ਕੇ ਤੇ ਇਹਦੀ ਕੇਅਰ ਵਾਸਤੇ ਜਿੱਦਾਂ ਆਪਾਂ ਖਾ ਲੈਂਦੇ ਆ ਜਾਂ ਪਾ ਲੈਂਦੇ ਹਾਂ ਸਰੀਰ ਵਿੱਚ, ਤੇ ਉਹ ਵੀ ਗੱਲ ਸਹੀ ਲੱਗੀ।
ਹੂੰ, ਵਧੀਆ ਲੱਗੀ ਹੈ।
ਤੇ ਬਾਕੀ ਜ਼ਿਆਦਾਤਰ ਇਲਾਕਿਆਂ 'ਚ ਇਹੋ ਕਿਹਾ ਜਾਂਦਾ ਪੰਜੀਰੀ ਇਹਨੂੰ ਬੋਲਦੇ ਆ।
ਪੰਜੀਰੀ ਵੈਸੇ ਅ- ਅਸੀਂ ਵੀ ਪੰਜੀਰੀ ਆਨੇ ਆ, ਪਰ ਪੰਜੀਰੀ ਜਿਹੜੀ ਆ ਇਹ ਪੰਜੀਰੀ ਕਹੀਦਾ, ਹੋਰ ਜਿਹੜੀ ਜਿੱਦਾਂ ਆਮ ਜਿਹੜੀ ਬਣਾਈ ਦੀ ਪੰਜੀਰੀ ਜਾਂ ਵੇਸਣ ਦੀ ਜਾਂ ਭੂਰ ਚੂਰ ਘੋਲੋ, ਉਹਨੂੰ ਪੰਜੀਰੀ ਵੀ ਕਹਿ ਦਿੰਦੇ ਆ। ਪਰ ਇਹਨੂੰ ਸ਼ੁਰੂ ਤੋਂ ਹੀ ਭਾਂਡਾ, ਸਾਡੇ ਦਾਦੀਆਂ ਦਾਦੇ ਵੀ ਇਹੋ ਕਹਿੰਦੇ ਰਹੇ ਤੇ ਮੰਮੀ ਹੁਣੀ ਵੀ ਇਹੋ ਕਹਿੰਦੇ ਰਹੇ ਵੀ ਭਾਂਡਾ ਬਣਾ ਲਓ, ਭਾਂਡਾ ਬਣਾ ਲਓ, ਤੇ ਸਾਡੇ ਮੂੰਹ ਹੀ ਉਹੀ ਚੜਿਆ ਏ, ਤੇ ਤਾਂ ਕਰਕੇ ਚਲੋ ਨਾਂ 'ਚ ਕੀ ਰੱਖਿਆ ਏ, ਬਾਕੀ ਇਹ ਹੈ ਵੀ ਆਹੋ, ਤੇ ਸਵਾਦ ਸਵਾਦ ਬਣਿਆ ਭਾਂਡਾ ਭਾਂਡਾ।
ਬਾਕੀ ਖਾ ਤੇ ਸਾਰਿਆਂ ਜਾਣਾ ਹੀ ਆ, ਭਾਵੇਂ ਪੰਜੀਰੀ ਕਹਿ ਲਓ ਤੇ ਭਾਵੇਂ ਭਾਂਡਾ ਕਹਿ ਲਓ ਤੇ ਭਾਵੇਂ ਖੋਆ ਕਹਿ ਲਓ। ਤੇ ਹਾਂ, ਬਣਿਆ ਬਹੁਤ ਸਵਾਦ ਆ।
ਹਾਂ
ਤੇ ਬਾਕੀ ਜਾਣਕਾਰੀ ਬਹੁਤ ਮਿਲੀ ਕਈਆਂ ਕੋਲ, ਬਹੁਤ ਜ਼ਿਆਦਾ।
ਹਾਂ, ਬਹੁਤ ਵਧੀਆ ਜਾਣਕਾਰੀ ਮਿਲੀ ਆ।
ਮਤਲਬ ਕਈ ਚੀਜ਼ਾਂ ਦਾ ਪਹਿਲੀ ਵਾਰ ਪਤਾ ਲੱਗਾ ਵੀ ਇਹਨਾਂ ਨੂੰ ਵੀ ਤੁਸੀਂ ਮਤਲਬ ਗ੍ਰਾਈਂਡ ਕਰਕੇ ਪਾਓ, ਵਧੀਆ ਵਾ, ਫੁੱਲ ਮਖਾਣੇ ਜਿਹੜੇ ਆ।
ਹਾਂ, ਨਹੀਂ ਤੇ ਮੈਂ ਸ਼ੁਰੂ ਤੋਂ ਜਦੋਂ ਵੀ ਭਾਂਡਾ ਬਣਾਉਂਦੀ ਰਹੀ ਹਾਂ ਨਾ, ਤੇ ਪਹਿਲਾਂ ਉਹਨਾਂ ਨੂੰ ਇਦਾਂ ਹੀ ਕਰਦੀ ਰਹੀ ਹਾਂ ਵੀ ਪਹਿਲਾਂ ਕੀ ਉਹ ਹੁੰਦਾ ਘਿਓ ਦੇ ਵਿੱਚ ਤੇ ਫਰਾਈ ਕਰਕੇ ਤੇ ਫਿਰ ਗੂੰਦਾਂ ਗਾਂਦਾਂ ਜਿਹੜੀਆਂ ਵਾ।
ਹੂੰ
ਤੇ ਹੁਣ ਚਲੋ ਗਾਂਹ ਤੋਂ ਟਰਾਈ ਲਾਵਾਂਗੇ, ਫਿਰ ਗੁੜ ਵੀ ਪਾਵਾਂਗੇ। ਗੁੜ ਵੈਸੇ ਮੈਂ
ਹਾਂ, ਗੁੜ ਹਰ ਵਾਰੀ ਕੋਸ਼ਿਸ਼ ਕਰੀਦੀ ਹੈ। ਸਾਨੂੰ ਪਹਿਲਾਂ ਵੀ ਕਿਸੇ ਨੇ ਦੱਸਿਆ ਵਾ ਵੀ ਤੁਸੀਂ ਗੁੜ ਪਾਇਆ ਕਰੋ, ਤੇ ਮੈਂ ਉਦੋਂ ਗੁੜ ਆਪਾਂ ਸ਼ੱਕਰ ਲਈ ਨਹੀਂ ਤੇ ਖੰਡ ਜਿਹੜੀ ਪੀਹ ਕੇ ਪਾ ਲਈ, ਤੇ ਉੱਥੇ ਉੱਥੇ ਸਾਨੂੰ ਯਾਦ ਕਰਾਇਆ ਵੀ ਮੈਂ ਤੁਹਾਨੂੰ ਕਿਹਾ ਸੀ ਜਿਹੜਾ ਸਾਡਾ ਚੱਕੀ ਵਾਲਾ ਮੁੰਡਾ ਵਾ, ਵੀ ਤੁਸੀਂ ਗੁੜ ਪਾਇਆ ਕਰੋ, ਤੇ ਅਗਲੀ ਵਾਰੀ ਟਰਾਈ ਕਰਾਂਗੇ ਵੀ ਗੁੜ ਪਾਉਣ ਦੀ।
ਹਾਂ, ਚੇਤਾ ਭੁੱਲ ਜਾਂਦਾ। ਹਾਂ
ਬੜੀ ਵਾਰ ਕੋਸ਼ਿਸ਼ ਕਰੀਦੀ ਪਰ ਪਤਾ ਨਹੀਂ ਮਾਈਂਡ 'ਚੋਂ ਨਾ ਗੱਲ ਹੀ ਸਕਿਪ ਹੋ ਜਾਂਦੀ ਆ ਵੀ ਹਰ ਵਾਰੀ ਖੰਡ ਹੀ ਲੈ ਆਈਦੀ ਫਿਰ।
ਚੇਤਾ ਭੁੱਲ ਜਾਂਦਾ ਨਾ। ਵੈਸੇ ਗੁੜ ਹੁੰਦਾ ਵੀ ਚਲੋ ਓਰੀਜਨਲ ਆ, ਖੰਡ ਦੇ ਵਿੱਚ ਥੋੜਾ ਕੈਮੀਕਲ ਵਗੈਰਾ ਹੁੰਦੇ ਹੋਣੇ ਆ ਸ਼ਾਇਦ, ਆਂਦੇ ਆ ਨਾ ਹਨਾ।
ਹਾਂ, ਵਧੀਆ ਹੁੰਦਾ ਵਾ। ਤੇ ਹਾਂ, ਜੇ ਸ਼ੇਅਰ ਕੀਤੀ ਆ ਵੀਡੀਓ ਤੇ ਬਹੁਤ ਜਾਣਕਾਰੀ ਮਿਲੀ ਸਾਨੂੰ, ਨਹੀਂ ਕੱਲਿਆ ਕਈਆਂ ਨੂੰ ਬਹੁਤ ਜਾਣਕਾਰੀ ਮਿਲੀ ਆ ਵੀ।
ਤੇ ਤਾਂ ਹੀ ਫਿਰ ਪਪੀਤਿਆਂ ਦੀ ਵੀ ਅਸੀਂ ਕਰਨ ਲੱਗੇ ਆ ਨਾ ਸ਼ੇਅਰ। ਉਦਾਂ ਤੇ ਚਲੋ ਉਦਣ ਸੰਦੀਪ ਦੀਦੀ ਹੋਣਾ ਨੇ ਪਪੀਤਿਆਂ ਦੇ ਪਰੌਂਠੇ ਬਣਾਏ ਸੀ, ਤੇ ਪਤਾ ਤੇ ਸਾਰਿਆਂ ਨੂੰ ਵੀ ਹੈਗਾ ਵੀ ਪਪੀਤਿਆਂ ਦੇ ਪਰੌਂਠੇ ਕਿੱਦਾਂ ਬਣਦੇ ਆ, ਸੌਖੇ ਹੀ ਆ। ਪਰ ਅਸੀਂ ਆਖਿਆ ਵੀ ਚਲੋ ਜੇ ਅਸੀਂ ਆਪ ਬਣਾਉਣੇ ਆ ਤੇ ਅਸੀਂ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆ, ਤੇ ਚਲੋ ਇਹਦੇ ਵਿੱਚ ਵੀ ਕੋਈ ਨਾ ਕੋਈ ਨਵੀਂ ਜਾਣਕਾਰੀ ਸਾਨੂੰ ਮਿਲੇਗੀ। ਮੇਰੇ ਵੱਲੋਂ ਤੇ ਪਪੀਤੇ ਛਿੱਲੇ ਗਏ, ਇਹਨਾਂ ਦਾ ਰਹਿ ਗਿਆ ਥੋੜਾ ਜਿਹਾ ਛਿਲਕਾ, ਤੇ ਬਾਕੀ ਫਿਰ ਅਸੀਂ ਕਰਾਂਗੇ ਆ ਗੰਢੇ ਨੂੰ ਛਿੱਲ ਲਾਂਗੇ, ਅਦਰਕ ਪਾ ਲਾਂਗੇ। ਵੈਸੇ ਜੋ ਵੀ ਚਲੋ ਪਾਈ ਦਾ ਆਪਣੇ ਸਵਾਦ ਅਨੁਸਾਰ ਹੀ ਆ। ਬਾਕੀ ਅਦਰਕ ਜਿਹੜਾ ਉਹ ਮੈਂ ਵੱਖਰਾ ਰੱਖਣਾ, ਕਿਉਂਕਿ ਬੱਚੇ ਜਿਹੜਾ ਵਾ ਉਹ ਕੱਚਾ ਅਦਰਕ ਇਹਨਾਂ ਵਿੱਚ ਪਸੰਦ ਘੱਟ ਕਰਦੇ, ਉਹਨਾਂ ਨੂੰ ਕੌੜਾ ਲੱਗਦਾ। ਸਬਜ਼ੀ 'ਚ ਤੇ ਚਲੋ ਖਾ ਲੈਂਦੇ ਨੇ। ਇਹ ਮੈਂ ਵੱਖਰਾ ਗ੍ਰਾਈਂਡ ਕਰ ਲੈਣਾ ਵਾ, ਤੇ ਜਦੋਂ ਅਸੀਂ ਆਪਣੇ ਪਰੌਂਠੇ ਬਣਾਵਾਂਗੇ ਤੇ ਉਹਦੇ ਵਿੱਚ ਪਾ ਲਾਂਗੇ। ਤੁਸੀਂ ਖਾ ਲੈਣਾ ਨਾ ਅਦਰਕ?
ਕੀ? ਹਾਂ।
ਆਹੋ, ਸਿਰਫ ਬੱਚਿਆਂ ਵਾਸਤੇ ਉਹ ਨਹੀਂ ਬਣਾਉਣਾ ਅਦਰਕ ਵਾਲਾ। ਤੇ ਬਾਕੀ ਆ ਪਿਆਜ਼ ਪਾ ਲੈਣੇ ਨਾਲ ਹੀ ਮਿਕਸ ਕਰਕੇ।
ਆਹ ਇਹਨੂੰ ਕੱਟ ਭਰਾ।
ਚਲੋ ਜੀ, ਆਪਾਂ ਤਾਂ ਗੰਢੇ ਦਾ ਕੰਮ ਕਰ ਲਿਆ ਜੇ, ਹੁਣ ਇਹਨਾਂ ਦਾ ਰਹਿ ਗਿਆ।
ਜਿਹੜੇ ਹਲਕੇ ਕੰਮ ਆ ਨਾ, ਇਹ ਆਪ ਕਰੀ ਜਾਂਦੀ ਆ। ਆ ਗੰਢਿਆਂ ਦਾ ਕੰਮ ਕਿੰਨਾ ਕੁ ਹੁੰਦਾ?
ਇਹ ਹਲਕਾ ਨਹੀਂ ਜੇ, ਇਹ ਤੁਸੀਂ ਕੱਟ ਕੇ ਵੇਂਦੇ, ਮੇਰੀਆਂ ਅੱਖਾਂ ਦੇ ਵਿੱਚ ਹੁਣ ਐਨਕਾਂ ਰਾਹੀਂ ਤੁਹਾਨੂੰ ਲੱਭਣਾ ਨਹੀਂ ਆ, ਅੱਖਾਂ ਭਰੀਆਂ ਪਾਣੀ ਨਾਲ। ਹਲਕਾ ਨਹੀਂ ਇਹ, ਤੇ ਤੁਸੀਂ ਕਰਕੇ ਵੇਖੋ ਤੇ ਇੱਕ ਗੰਢਾ ਨਹੀਂ ਕੱਟਿਆ ਜਾਣਾ ਤੁਹਾਡੇ ਤੋਂ।
ਆਹੋ, ਕੱਟਿਆ ਨਹੀਂ ਜਾਣਾ। ਜੇ ਮੈਂ ਇੰਨੇ ਪਪੀਤੇ ਰਗੜ ਸਕਦਾ, ਛਿੱਲ ਸਕਦਾ, ਤੇ ਗੰਢਿਆਂ ਦਾ ਕਿੰਨਾ ਕੁ ਭਾਰ ਆ?
ਹੋਰ ਬਹੁਤ ਔਖਾ।
ਬਹੁਤ ਔਖਾ।
ਆਹੋ, ਤੇ ਬਹੁਤ ਔਖਾ, ਗੰਢੇ ਕੱਟਣੇ ਸਭ ਤੋਂ ਔਖੇ ਆ।
ਚਲੋ ਜੀ, ਆਪਣਾ ਕੰਮ ਤੇ ਗਿਆ ਮੁੱਕ। ਜਦੋਂ ਤੱਕ ਮੈਂ ਸਾਥ ਦੇ ਸਕਦਾ ਸੀ ਉਦੋਂ ਤੱਕ ਮੈਂ ਦੇ ਦਿੱਤਾ ਵਾ, ਛਿੱਲ ਵੀ ਦਿੱਤਾ ਤੇ ਰਗੜ ਵੀ ਦਿੱਤਾ।
ਬਸ ਹੁਣ ਖਾਣ ਵਿੱਚ ਸਾਥ ਦਿਓ, ਹੁਣ ਖਾਣ ਵਿੱਚ।
ਹੁਣ ਇਹ ਤੋਂ ਅੱਗੇ ਦਾ ਕੰਮ
ਬਸ ਮੇਰਾ ਕੰਮ ਮੁੱਕ ਗਿਆ। ਮੈਂ ਪਿਆਜ਼ ਦਾ ਵੀ ਉਹਨੂੰ ਕੱਟ ਕੱਟ ਲਿਆ ਤੇ ਅਦਰਕ ਵੀ ਕ੍ਰਸ਼ ਕਰ ਲਿਆ। ਹੁਣ ਇਹਨਾਂ ਦਾ ਜਿਹੜਾ ਕਿ ਨਿਚੋੜ ਕੇ ਇਹਨਾਂ ਨੂੰ ਤੇ ਖੁਸ਼ਕ ਜਿਹਾ ਕਰਨਾ ਥੋੜਾ ਜਿਹਾ ਵੀ ਪਾਣੀ ਨਿਕਲ ਜੇ ਤੇ ਪਰੌਂਠੇ ਵਧੀਆ ਬਣਨਗੇ। ਤੇ ਬਾਕੀ ਇਹਦੇ ਵਿੱਚ ਹੁਣ ਅਸੀਂ ਜੋ ਵੀ ਪਾਈਦਾ ਵਾ ਮਟੀਰੀਅਲ, ਲੂਣ ਮਿਰਚ ਮਸਾਲਾ, ਉਹ ਪਾਵਾਂਗੇ। ਤੇ ਬਾਕੀ ਸਾਨੂੰ ਦੱਸਿਓ ਵੀ ਹੋਰ ਤੁਸੀਂ ਇਹ ਤੋਂ ਇਲਾਵਾ ਹੋਰ ਕੀ ਕੀ ਪਾ ਸਕਦੇ ਆ ਅਸੀਂ। ਸਾਨੂੰ ਤੇ ਜਿੱਥੋਂ ਤੱਕ ਜਾਣਕਾਰੀ ਇਹੋ ਲੂਣ ਮਿਰਚ ਹੀ ਪਾਈਦਾ, ਜਾਂ ਵਿੱਚ ਜਵੈਣ ਵੀ ਪਾ ਲਈਦੀ ਆ ਵੈਸੇ, ਪਰ ਜਵੈਣ ਪਤਾ ਨਹੀਂ ਵੀ ਹੁਣ ਪਸੰਦ ਆਏਗਾ ਨਾ, ਕਦੀ ਪਾਈ ਨਹੀਂ ਆ, ਬੱਚੇ ਖਾਣ ਕਿ ਨਾ ਖਾਣ, ਤਾਂ ਕਰਕੇ ਜਵੈਣ ਨਹੀਂ ਪਾਉਣੀ ਹੈਗੀ। ਤੇ ਬਾਕੀ ਬਹੁਤ ਵਧੀਆ ਵੇਖਣ 'ਚ ਹੀ ਲੱਗਣ ਡਿਆ ਵਾ, ਜਦੋਂ ਖਾਵਾਂਗੇ ਫਿਰ ਤੇ। ਮੈਨੂੰ ਵੈਸੇ ਐਂਡ ਤੇ ਹੀ ਮਿਲਦੇ ਹੁੰਦੇ ਆ, ਮੈਂ ਸਾਰਿਆਂ ਬੱਚਿਆਂ ਨੂੰ ਖਵਾਲ ਕੇ, ਸਾਰਿਆਂ ਨੂੰ ਖਵਾਲ ਕੇ ਐਂਡ ਤੇ ਖਾਣੇ, ਉਦੋਂ ਕੋਲ ਮੇਰੀ ਅੱਧੀ ਕੁ ਭੁੱਖ ਮਰ ਜਾਂਦੀ ਵੇਖ ਵੇਖ ਕੇ ਹੀ।
ਮਾਂ ਦਾ ਇਹੋ ਕੰਮ ਹੀ ਹੁੰਦਾ ਵਾ, ਸਾਰੇ ਸਾਰਿਆਂ ਨੂੰ ਖਵਾਲ ਕੇ ਤੇ ਫੇਰ ਹੀ ਖਾਂਦੀ ਆ ਮਾਂ।
ਆਹੋ, ਮੈਨੂੰ ਵੈਸੇ ਚਾਅ ਸਭ ਤੋਂ ਜ਼ਿਆਦਾ ਹੁੰਦਾ ਵੀ ਹਾਏ ਖਾਵਾਂਗੇ, ਪਰ ਇਹ ਆ ਵੀ ਜਦੋਂ ਕੋਲ ਉਹ ਬਣਨੀ ਆ ਨਾ, ਸਮੈਲ ਚੜ ਚੜ ਕੇ ਤੇ ਮੇਰੀ ਸਾਰੀ ਭੁੱਖ ਮਰ ਜਾਂਦੀ ਆ, ਤੇ ਫਿਰ ਐਂਡ ਤੇ ਮੈਂ ਥੋੜੀ ਬਹੁਤੀ ਖਾਂਦੀ ਹੁੰਦੀ ਆ। ਤੇ ਬਾਕੀ ਫਿਰ ਚਲੋ ਫੇਰ ਦੱਸਦੇ ਹੁਣ ਜਦੋਂ ਬਣਾਉਂਦੇ ਆ। ਬਾਕੀ ਇਹ ਆ ਵੀ ਐਤਵਾਰ ਦੇ ਬਹਾਨੇ ਨਾਲ ਸਾਡੇ ਪਰੌਂਠੇ ਪਰਾਂਠੇ ਬਣਦੇ ਆ, ਉਦਾਂ ਨਹੀਂ ਟਾਈਮ ਲੱਗਦਾ, ਬੱਚੇ ਸਕੂਲ ਚਲ ਜਾਂਦੇ ਆ ਤੇ ਫਿਰ ਅਸੀਂ ਦੋ ਜਣੇ ਇਕੱਲੇ ਰਹਿ ਜਾਂਦੇ ਆ, ਤੇ ਅਸੀਂ ਪਰੌਂਠੇ ਕੀ ਬਣਾਉਣੇ ਹੁੰਦੇ ਆ। ਉਹ ਤੇ ਇਹ ਆ ਜਦੋਂ ਸੰਡੇ ਹੁੰਦਾ ਏ ਤੇ ਉਦੋਂ ਫਿਰ ਉਦੋਂ ਬੱਚੇ ਘਰ ਹੁੰਦੇ ਆ ਤੇ ਤਾਂ ਕਰਕੇ ਉਦੋਂ ਫ੍ਰੀ ਟਾਈਮ ਖੁੱਲਾ ਮਿਲਦਾ ਏ।
ਬਣ ਚੱਲੇ ਸੀ ਪਰੌਂਠੇ ਸਾਰੇ, ਸਭ ਕੁ ਰੁੜ ਚੱਲਾ।
ਤੇ ਉਦੋਂ ਫਿਰ ਜੇ ਹੁਣ ਆਲੂਆਂ ਦੇ ਬਣਾਉਣੇ ਹੋਣ ਤਾਂ ਵੀ ਸੰਡੇ ਨੂੰ, ਜੇ ਮੂਲੀਆਂ ਦੇ ਬਣਾਉਣੇ ਹੋਣ ਤਾਂ ਵੀ ਸੰਡੇ ਨੂੰ ਬਣਦੇ ਆ। ਤੇ ਅੱਜ ਅਸੀਂ ਪਪੀਤਿਆਂ ਦੇ ਬਣਾ ਲਏ ਆ, ਹੁਣ ਅਗਲੇ ਸੰਡੇ ਨੂੰ ਵੇਖੋ ਕਾਹਦੇ ਬਣਾਵਾਂਗੇ।
ਮੈਂ ਜਾਵਾਂ ਹੁਣ?
ਨਹੀਂ, ਮਰਜ਼ੀ ਹੈ ਤੁਹਾਡੀ, ਜਾਣਾ ਤੇ ਜਾਓ, ਨਹੀਂ ਜਾਣਾ ਤੇ ਬਹਿ ਜਾਓ ਲਾਗੇ।
ਮਰਜ਼ੀ ਨਹੀਂ ਆ, ਤੂੰ ਤੇ ਆਖਣਾ ਹੀ ਨਹੀਂ ਆ ਵੀ ਜਾ ਜਾ। ਮੈਂ
ਨਹੀਂ, ਰੌਣਕ ਲੱਗੀ ਮੇਰੇ ਲਾਗੇ।
ਤੇ ਰੌਣਕ ਲੱਗੀ ਹੁਣ, ਰੌਣਕ ਕੀ ਕਰੀਏ, ਮੈਂ ਆਪਣਾ ਕੰਮ ਵੀ ਕਰ ਲਾਂ ਕੋਈ।
ਹਾਂ, ਨਹੀਂ ਤੁਹਾਡਾ ਹੁਣ ਤੇ ਕੰਮ ਕੋਈ ਨਹੀਂ, ਹੁਣ ਫੋਨ ਹੀ ਫੜਨਾ ਤੁਸੀਂ, ਹੁਣ ਕੰਮ ਤੇ ਕੋਈ ਨਹੀਂ ਰਹਿ ਗਿਆ।
ਹੋ ਗਿਆ ਰੈਡੀ?
ਚਲੋ ਹਾਂ, ਬਸ ਹੋ ਚੱਲਿਆ। ਇਹ ਆ ਮੈਂ ਵਿੱਚੇ ਪਿਆਜ਼ ਪਾਤਾ, ਵਿੱਚੇ ਲੂਣ ਮਿਰਚ ਪਾ ਕੇ ਨਾ, ਤੇ ਹੁਣ ਆਹ ਅਦਰਕ ਜਿਹੜਾ ਉਹ ਤੇ ਮਸਾਲਾ ਵੀ ਪਾ ਦੇਣ ਲੱਗੀ ਆ। ਮਸਾਲਾ ਮੈਂ ਥੋੜਾ ਜਿਹਾ ਥੋੜਾ ਦਾਦਰ ਖਾਦਰ ਜਿਹਾ ਬਣਾਇਆ ਵੀ ਥੋੜਾ ਸਵਾਦ ਆਏ ਜੀਰੇ ਦਾ ਵੀ, ਧਨੀਏ ਦਾ ਵੀ। ਤੇ ਅਦਰਕ ਜਿਹੜਾ ਮੈਂ ਵੱਖਰਾ ਰੱਖਿਆ ਸੀ ਵੀ ਬੱਚਿਆਂ ਨੂੰ ਵੱਖਰੇ ਬਣਾ ਕੇ ਦੇਵਾਂਗੀ। ਮੈਂ ਸੋਚਿਆ ਵੀ ਹੁਣ ਇਹ ਇੰਨੇ ਸਮਾਨ ਦੇ ਵਿੱਚ ਰਲ ਜਾਣਾ ਵਾ, ਤੇ ਇੱਕ ਇਹ ਆ ਵੀ ਬੱਚਿਆਂ ਨੂੰ ਜਿੱਦਾਂ ਦੀ ਆਦਤ ਪਾਵਾਂਗੇ ਨਾ ਉਦਾਂ ਦੀ ਬੱਚਿਆਂ ਨੂੰ ਪੈਣੀ ਆ। ਤੇ ਚਲੋ ਨੱਕ ਬੋਲ ਤੇ ਵੱਟਣਗੇ ਥੋੜੇ ਜਿਹੇ, ਪਰ ਖਾ ਲੈਣੇ ਉਹਨਾਂ ਨੇ ਜਦੋਂ ਸਵਾਦ ਬਣੇ, ਤਾਂ ਕਰਕੇ ਤੇ ਮੈਂ ਵਿੱਚੇ ਪਾ ਦੇਣ ਲੱਗੀ ਆ। ਤੇ ਇਸੇ ਬਹਾਨੇ ਅਦਰਕ ਖਾ ਲੈਣਗੇ, ਉਦਾਂ ਫਿਰ ਉਹ ਘੱਟ ਖਾਂਦੇ ਸਬਜ਼ੀ ਜਿਹਦੀ, ਚਲੋ ਖਾ ਲੈਂਦੇ ਨੇ। ਇਹਦੇ ਵਿੱਚ ਥੋੜਾ ਸ਼ਾਇਦ ਰਾਜ ਨੇ ਕਰਨਾ ਵਾ ਵੀ ਹਾਏ ਮੂੰਹ ਦੇ ਵਿੱਚ ਆਉਣ ਡਿਆ, ਪਰ ਕੋਈ ਗੱਲ ਨਹੀਂ, ਉਹਨੂੰ ਵੀ ਵਿਚਾਰੇ ਨੇ ਖਾ ਖੂ ਲੈਣਾ ਵਾ ਇੱਕ ਦੋ ਵਾਰੀ ਉਹਨੂੰ ਪਿਆਰ ਦੇ ਨਾਲ ਖਿਆ ਤੇ।
ਨਿਆਣੇ ਮਿੱਠੇ ਨੂੰ ਤਾਂ ਪੈਂਦੇ ਆ ਝੱਟ,
ਹਾਂ, ਅਦਰਕ ਫਿਰ ਉਹ ਨਾ ਜਦੋਂ ਕੱਚਾ ਅਦਰਕ ਪੈਂਦਾ ਨਾ ਦੰਦਾਂ ਦੇ ਥੱਲੇ ਹੁੰਦਾ, ਫਿਰ ਉਹ ਔਖਾ ਹੁੰਦਾ ਵਾ। ਤੇ ਚਲ ਕੋਈ ਨਹੀਂ, ਉਹਨੇ ਖਾ ਖੂ ਲੈਣਾ ਵਾ। ਬਾਕੀ ਇਹ ਆ ਵੀ ਵੇਖਣ ਨੂੰ ਤਾਂ ਬੜਾ ਸਵਾਦ ਲੱਗਣ ਡਿਆ ਏ, ਹੁਣ ਬਣਾਵਾਂਗੇ ਤੇ ਫਿਰ ਪਤਾ ਲੱਗੇਗਾ। ਸਾਰੇ ਵੇਟ ਕਰਨ ਦੇ ਨੇ, ਨਿਆਣੇ ਵੀ ਕਰਨ ਦੇ ਨੇ ਤੇ ਸਿਆਣੇ ਵੀ ਕਰਨ ਦੇ ਨੇ ਆ ਵੀ ਕਿਹੜੇ ਵੇਲਾ ਹੋਏ ਤੇ ਕਿਹੜੇ ਵੇਲੇ ਹੁਣ ਖਾਈਏ।
ਸਿਆਣੇ ਵੀ ਕਰਨ ਡਏ ਆ ਕਿ। ਬਾਕੀ ਨਾ ਇੱਕ ਨਾ ਜਦੋਂ ਵਲੋਗ ਬਣਾਇਆ ਸੀ ਵਾਲਾ ਭਾਂਡੇ ਵਾਲਾ, ਉਹ ਚ ਕਿਸੇ ਨੇ ਪੁੱਛਿਆ ਸੀ ਲੂਣਦਾਨੀ ਬਾਰੇ। ਬਾਕੀ ਦੱਸਦੇ, ਕਈ ਵਾਰ ਦੱਸਿਆ ਵੀ ਹੈਗਾ ਆਪਾਂ, ਤੇ ਫਿਰ ਦੱਸ ਦਿੰਦੇ ਕਰੀ ਵੀ ਇਹ ਫਲਿੱਪਕਾਰਟ ਤੋਂ ਆਪਾਂ ਮੰਗਾਈ, ਦੋ ਸੌ ਨੱਬੇ ਰੁਪਏ ਰੇਟ ਹੈ ਇਹਦਾ, ਤੇ ਕਈ ਤਰ੍ਹਾਂ ਦੀ ਹੁੰਦੀ ਹੈ। ਤੇ ਆਹ ਜਿਹੜੇ ਆ ਨੋਨ ਬ੍ਰੇਕੇਬਲ ਗਲਾਸ ਆ, ਮਤਲਬ ਇਹਨੂੰ ਜਿੱਦਾਂ ਮਰਜ਼ੀ ਜਿੱਥੋਂ ਮਰਜ਼ੀ ਡਿੱਗਣ, ਇਹ ਪਲਾਸਟਿਕ ਦੇ ਆ ਤੇ ਟੁੱਟਦੇ ਨਹੀਂ ਹੈਗੇ। ਤੇ ਕਈ ਤਰ੍ਹਾਂ ਦੇ ਕਈ ਵੱਖ-ਵੱਖ ਰੇਟ ਵਾ।
ਇੱਕ ਗੱਲ ਹੋਰ ਵਾ ਸੱਚ, ਇਹਦੇ ਨਾ ਇਹ ਏਦਾਂ ਕਰਕੇ ਇਹਦੇ ਲਾਗੇ ਕੋਈ ਗਰਮ ਚੀਜ਼ ਰੱਖ ਦਾਂਗੇ ਨਾ, ਉਹ ਸੇਕ ਦੇ ਨਾਲ ਨਾ ਡੱਬੇ ਇਕੱਠੇ ਹੋ ਜਾਂਦੇ ਆ। ਮੈਂ ਅੱਗੇ ਇੱਕ ਦੋ ਵਾਰੀ ਨੂੰਦਾਨੀ ਵੇਖੀ ਹੈ ਕਿਸੇ ਦੀ, ਤੇ ਉਹ ਆਵੇ ਜਿਸ ਤਰ੍ਹਾਂ ਵਾ ਨਾ ਇੱਥੇ ਇੱਥੇ ਪਤੀਲਾ ਮੈਂ ਦੁੱਧ ਵਾਲਾ ਰੱਖਦਾ ਸੀ ਤੇ ਉਹ ਸੇਕ ਦੇ ਨਾਲ ਨਾ ਇਕੱਠਾ ਇਕੱਠਾ ਹੋ ਗਿਆ ਤੇ ਡੱਬੇ ਵਿੰਗੇ ਹੋ ਜਾਂਦੇ ਆ। ਤੇ ਇਹ ਖਾਸ ਕਰਕੇ ਧਿਆਨ ਰੱਖਿਓ ਵੀ ਜਦੋਂ ਵੀ ਇਹਨੂੰ ਚੀਜ਼ ਰੱਖਣੀ ਹੋਏ, ਇਹਦੇ ਅੱਗੇ ਗਰਮ ਚੀਜ਼ ਨਾ ਕੋਈ ਵੀ ਰੱਖੇ, ਨਹੀਂ ਤੇ ਉਹ ਡੱਬੇ ਸਾਰੇ ਵਿੰਗੇ ਵਿੰਗੇ ਹੋ ਜਾਂਦੇ ਨੇ। ਇਹਦੇ ਵਿੱਚ ਕੱਚ ਦੇ ਵੀ ਆ ਜਾਂਦੇ ਨੇ, ਆਹ ਪਲੇਟ ਕੱਚ ਦੀ ਵੀ ਹੁੰਦੀ ਆ, ਆਹ ਡੱਬੀਆਂ ਵੀ ਕੱਚ ਦੀਆਂ ਹੁੰਦੀਆਂ ਵਾ। ਤੇ ਜਿੰਨੇ ਪੈਸੇ ਅਸੀਂ ਵੱਧ ਲਾਵਾਂਗੇ ਉਨੀ ਵਧੀਆ ਚੀਜ਼ ਆਈ ਜਾਂਦੀ ਆ।
ਉੱਪਰ ਉਹ ਨਹੀਂ ਮਹਿੰਗੀ ਹੁੰਦੀ।
ਤੇ ਅਸੀਂ ਜਿਹੜੀ ਕਿ ਸਿੰਪਲ ਜੀ ਲਈ, ਕਿਉਂਕਿ ਇੰਨੀ ਜਾਣਕਾਰੀ ਹੈ ਨਹੀਂ, ਨਾ ਹੀ ਅਸੀਂ ਆਨਲਾਈਨ ਕਦੀ ਚੀਜ਼ ਮੰਗਾਈ ਸੀ, ਪਹਿਲੀ ਵਾਰੀ ਮੰਗਾਈ, ਫਸਟ ਟਾਈਮ ਇਹੋ ਚੀਜ਼ ਆ। ਤੇ ਅਸੀਂ ਆਖਿਆ ਵੀ ਕੀ ਪਤਾ ਵੀ ਕਿਵੇਂ ਦੀ ਹੋਏ ਜਾਂ ਕਿਵੇਂ ਦੀ ਨਾ ਹੋਏ, ਤਾਂ ਕਰਕੇ ਅਸੀਂ ਸਿੰਪਲ ਜੀ ਸਸਤੀ ਜੀ ਮੰਗਾਈ ਆ। ਤੇ ਉਦਾਂ ਮਹਿੰਗੀ ਤੋਂ ਮਹਿੰਗੀ ਵੀ ਆ ਜਾਂਦੀ ਆ ਤੇ ਬਹੁਤ ਵਧੀਆ ਆਉਂਦੀਆਂ ਨੇ।
ਹੋਰ ਇਹ ਰੈਡੀ ਕਿ ਨਹੀਂ ਅਜੇ?
ਬਸ ਬਸ ਹੋ ਗਏ, ਹੁਣ ਤੁਸੀਂ ਨਾ ਤਿਆਰੀ ਕਰੋ ਖਾਣ ਦੀ, ਇੰਤਜ਼ਾਰ ਨਹੀਂ ਹੋਣ ਡਿਆ ਹੋਣਾ ਮੈਨੂੰ ਪਤਾ ਹੈ ਤੁਹਾਡੇ ਕੋਲ, ਪਰ ਇਹ ਆ ਵੀ ਹੁਣ ਐਂਡ ਤੇ ਆ ਗਿਆ ਕੰਮ, ਹੁਣ ਬਸ ਬਣ ਚੱਲੇ ਆ ਤੇ ਖਾਓ।
ਪਰੌਂਠਿਆਂ ਦੇ ਚੱਕਰ 'ਚ ਅੱਜ ਤਾਂ ਰੋਟੀ ਲੇਟ ਹੋ ਗਈ ਸਵੇਰ ਦੀ।
ਆਹੋ, ਅੱਜ ਰੋਟੀ ਲੇਟ ਹੋ ਗਈ ਹੈ। ਨਾਲੇ ਨਾ ਅਸੀਂ ਇਹ ਇਹ ਕੰਮ ਰਾਤ ਹੀ ਤਿਆਰੀ ਕਰ ਲੈਣੀ ਪਪੀਤਿਆਂ ਦੀ, ਤੇ ਰਾਤੀ ਵੀਡੀਓ ਬਣਦੀ ਕਾਫੀ ਲੇਟ ਹੋ ਗਏ।
ਦਰਾਣੀ ਦੀਆਂ ਚਲਾਕੀਆਂ।
ਦਰਾਣੀ ਦੀਆਂ ਚਲਾਕੀਆਂ ਦਾ ਐਂਡ ਹੋਣਾ ਸੀ, ਐਂਡ ਲਾਸਟ ਵਾਲਾ ਬਣ ਡਿਆ ਸੀ, ਤੇ ਉਹ ਤੇ ਰਾਤੀ ਫਿਰ ਅੱਠ ਹੀ ਵੱਜ ਗਏ ਹਨਾ ਸਾਨੂੰ ਸ਼ਾਇਦ, ਜਦੋਂ ਆਹ ਕਾਫੀ ਟਾਈਮ ਹੋ ਗਿਆ ਸੀ, ਤੇ ਐਂਡ ਕਰਕੇ ਤੇ ਫਿਰ ਉਹ ਗਏ, ਤੇ ਫਿਰ ਅਸੀਂ ਰੋਟੀ ਪਾਣੀ ਦਾ ਕੰਮ ਮੁਕਾ ਕੇ ਫ੍ਰੀ ਹੋਏ।
ਹਾਂ, ਫਾਈਨਲ ਐਪੀਸੋਡ ਜਿਹੜਾ ਹਾਂ ਕਾਫੀ ਟਾਈਮ ਹੋ ਗਿਆ।
ਨਹੀਂ ਤੇ ਇਹ ਸਾਰਾ ਕੰਪਲੀਟ ਅਸੀਂ ਰਾਤ ਕਰ ਲੈਣਾ ਸੀ, ਤੇ ਸਵੇਰੇ ਹੁਣ ਸਵਖਤੇ ਟਾਈਮ ਨਾਲ ਹੀ ਲੱਗ ਪੈਣਾ ਸੀ ਬਣਾਉਣ, ਤੇ ਉਹ ਤਾਂ ਕਰਕੇ ਅਸੀਂ ਲੇਟ ਹੋ ਗਏ ਅੱਜ। ਤੇ ਚਲੋ ਜਿੰਨੇ ਲੇਟ ਹੋਵੋਗੇ ਉਨੀ ਭੁੱਖ ਵੱਧ ਲੱਗੇਗੀ, ਹਨਾ?
ਉਹਨਾਂ ਮਜ਼ਾ ਆਏਗਾ।
ਹਾਂ ਹਾਂ ਤੇ ਇੱਕ ਮੈਂ ਸੱਚ ਹੋਰ ਗੱਲ ਕਿਹੜੀ ਕਰਨੀ ਆ ਘਿਓ ਬਾਰੇ। ਹਾਂ, ਉਹ ਨਾ ਭਾਂਡੇ ਵਿੱਚ ਇੱਕ ਜਣੇ ਨੇ ਇੱਕ ਦੋ ਜਣੇ ਨੇ ਕਿਹਾ ਸੀ ਵੀ ਘਿਓ ਤੁਸੀਂ ਨਾ ਘਰ ਦਾ ਨਹੀਂ ਵਰਤਦੇ, ਦੇਸੀ ਬਾਹਰ ਬਾਹਰ ਦਾ ਕਿਉਂ ਵਰਤਦੇ ਹੋ? ਬਾਹਰ ਦਾ ਤਾਂ ਵਰਤਿਆ ਵੀ ਭਾਂਡੇ ਵਿੱਚ ਘਿਓ ਜ਼ਿਆਦਾ ਪੈਂਦਾ ਏ, ਤੇ ਉਹ ਫਿਰ ਘਰ ਦਾ ਜਿਹੜਾ ਹੁੰਦਾ ਵਾ, ਹੁਣ ਸਾਡੀ ਇੱਕ ਗਾਂ ਵਾ, ਉਸ ਹਿਸਾਬ ਨਾਲ ਜਿੰਨਾ ਕੁ ਘਿਓ ਨਿਕਲਦਾ ਵਾ, ਉਹ ਬੱਚੇ ਜਾਂ ਤਾਂ ਮਲਾਈ ਖਾ ਲੈਂਦੇ ਨੇ, ਇਹ ਵੀ ਕਿਸੇ ਮੌਕੇ ਕਹਿ ਦਿੰਦੇ ਨੇ ਵੀ ਦਹੀਂ ਦੀ ਮਲਾਈ ਦੇ ਦਿਓ, ਤੇ ਜਾਂ ਫਿਰ ਘਿਓ ਨਿਕਲਦਾ ਵਾ ਤੇ ਮੱਖਣ ਖਾਧਾ ਜਾਂਦਾ ਵਾ, ਤੇ ਜਾਂ ਮੱਖਣ ਖਾ ਲਓ ਜਾਂ ਫਿਰ ਘਿਓ ਬਣਦਾ, ਇੱਕ ਚੀਜ਼ ਹੀ ਬਣਦੀ ਆ। ਉਹ ਤਾਂ ਕਰਕੇ ਭਾਂਡੇ 'ਚ ਜ਼ਿਆਦਾ ਘਿਓ ਪੈਣਾ ਸੀ, ਤੇ ਉਹ ਮੁੱਲ ਦਾ ਘਿਓ ਲੈ ਲਿਆ, ਤੇ ਹੁਣ ਉਹੀ ਡੱਬੇ ਫ੍ਰੀ ਹੋ ਗਿਆ, ਤੇ ਹੁਣ ਫੇਰ ਅਸੀਂ ਘਰ ਦਾ ਉਹਨਾਂ ਡੱਬਿਆਂ 'ਚ ਹੀ ਪਾ ਪਾ ਕੇ ਨਾਲ ਨਾਲ ਹੀ ਗੁਜ਼ਾਰਾ ਕਰੀ ਜਾਣਾ ਵਾ। ਤੇ ਇੱਕ ਇਹ ਆ ਵੀ ਜਦੋਂ ਅਸੀਂ ਪਰੌਂਠੇ ਮੈਂ ਬਣਾਉਂਦੀ ਹੁੰਦੀ ਆ ਨਾ, ਤੇ ਮੈਂ ਕਦੀ ਉੱਪਰ ਨਹੀਂ ਤਲੇ ਪਰੌਂਠੇ। ਇੱਕ ਤੇ ਇਹ ਆ ਵੀ ਸਿਆਲ ਦੇ ਵਿੱਚ ਬੱਚਿਆਂ ਨੂੰ ਖਾਂਸੀ ਲੱਗ ਜਾਂਦੀ ਆ, ਜੇ ਤਲ ਕੇ ਦੇਵਾਂਗੇ ਇਹਨਾਂ ਨੇ ਫਿਰ ਮਗਰੋਂ ਪਾਣੀ ਪੀ ਲੈਣਾ ਠੰਡਾ। ਵੱਡੇ ਤੇ ਚਲੋ ਸਮਝ ਜਾਂਦੇ ਆ, ਹੁਣ ਸ਼ਰਾਜ ਵਰਗਾ ਏ, ਇਹਨੂੰ ਮਿਰਚ ਲੱਗਣੀ ਨੇ, ਇਹਨੇ ਛੇਤੀ ਛੇਤੀ ਪਾਣੀ ਪੀ ਲੈਣਾ, ਤਾਂ ਕਰਕੇ ਤੇ ਉਹ ਅਸੀਂ ਤਲ ਕੇ ਨਹੀਂ ਖਾਂਦੇ। ਤੇ ਬਾਕੀ ਇਹ ਆ ਵੀ ਤਲੇ ਸਵਾਦ ਤੇ ਬੜੇ ਲੱਗਦੇ ਆ, ਪਰ ਇਹ ਆ ਵੀ ਸਵਾਦ ਤੇ ਆਪਣੇ ਆਪਣੇ ਮੂੰਹ ਦਾ ਹੀ ਆ, ਜੇ ਹੁਣ ਸਵਾਦ ਵੱਲ ਹੀ ਵੇਖਾਂਗੇ ਤੇ ਫਿਰ ਬਿਮਾਰ ਵੀ ਨਿਆਣੇ ਹੋਣਗੇ, ਤਾਂ ਕਰਕੇ ਤੇ ਉਹ ਹੁਣ ਮੰਨਤ ਨੂੰ ਤੇ ਆਦਤ ਪੈ ਗਈ ਆ ਇਹਨਾਂ ਨੂੰ ਵੀ ਹਮੇਸ਼ਾ ਇਦਾਂ ਹੀ ਅਸੀਂ ਕਰਦੇ ਆ ਵੀ ਪਰੌਂਠੇ ਲਾਹ ਲੈਂਦੇ ਆ ਤੇ ਉੱਪਰ ਘਿਓ ਲਾ ਕੇ ਨਾ ਬਾਅਦ ਵਿੱਚ, ਤੇ ਫਿਰ ਬਾਅਦ ਵਿੱਚ ਖਾ ਲਈਦੀ ਆ। ਤੇ ਜੇ ਤਲਾਂਗੇ ਇੱਕ ਤੇ ਧੂੰਆਂ ਜਿਹਾ ਹੋ ਜਾਂਦਾ ਹੈ, ਤੇ ਇੱਕ ਉਹ ਫਿਰ ਤਲੀ ਚੀਜ਼ ਜਾਂਦੀ ਆ। ਤੇ ਦੂਸਰੇ ਵੀ ਜਦੋਂ ਮੈਂ ਪਰੌਂਠੇ ਲਾਉਣੇ ਹੁਣ ਆਲੂ ਦੇ ਵੀ, ਤੇ ਇਦਾਂ ਹੀ ਕਰਨਾ ਵਾ ਵੀ ਆਲੂ ਦੇ ਪਰੌਂਠੇ ਬਣਾ ਕੇ ਤੇ ਇਹਨਾਂ ਨੂੰ ਤਵੇ ਤੇ ਨਹੀਂ ਤਲਣਾ, ਇਦਾਂ ਚੋਪੜ ਦੇਣਾ ਵਾ ਤੇ ਇਦਾਂ ਬੱਚਿਆਂ ਨੇ ਖਾ ਲੈਣੀ ਆ। ਤੇ ਇਦਾਂ ਹੀ ਹੁਣ ਇਹਨਾਂ ਨੂੰ ਆਦਤ ਪੈ ਗਈ ਖਾਣ ਦੀ। ਹੁਣ ਤੇ ਦੂਸਰੀ ਤਰ੍ਹਾਂ ਸਾਨੂੰ ਜਰੀ ਕਿ ਚੰਗੇ ਵੀ ਨਹੀਂ ਲੱਗਦੇ ਤਲ ਵਾਲੇ ਤਲੇ ਵਾਲੇ ਖਾਣ 'ਚ ਵੀ, ਉਦਾਂ ਦੀ ਸਾਡੀ ਆਦਤ ਬਣ ਗਈ ਆ ਨਾ। ਤੇ ਬਾਕੀ ਤਲੀ ਚੀਜ਼ ਉਹਦਾ ਸਵਾਦ ਤੇ ਲੱਗਦੀ ਆ, ਪਰ ਹੁਣ ਚਲੋ ਕੋਈ ਨਹੀਂ। ਹੋਰ ਤੁਸੀਂ ਵੇਖ ਲਓ ਤਲ ਕੇ ਖਾਣੀ ਕਿ ਜਾਂ ਇਦਾਂ ਹੀ ਸਿੰਪਲ ਹੀ?
ਠੀਕ ਹੈ। ਇੱਕ ਮੈਨੂੰ ਦੋਵੇਂ ਤਰ੍ਹਾਂ ਚਾਹੀਦੇ ਆ, ਜਿੱਦਾਂ ਦੀ ਮਰਜ਼ੀ ਹੋਣ, ਕੋਈ ਗੱਲ ਨਹੀਂ।
ਨਹੀਂ, ਜੇ ਤਾਂ ਤਲ ਕੇ ਖਾਣੇ ਮੈਂ ਤਵੇ ਤੇ ਤਲਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਲਾ ਬਸ, ਤੂੰ ਰੋਟੀ ਖਵਾ ਹੁਣ।
ਹਾਂ ਆਹੋ, ਚਲ ਮੈਂ ਹੁਣ ਥਾਲੀ 'ਚ ਪਾ ਦਿੰਨੀ ਆ, ਤੇ ਪਹਿਲਾਂ ਤੁਸੀਂ ਸ਼ਰਾ ਤੂੰ ਖਾਣੇ ਕਿ ਪਾਪਾ ਨੇ ਖਾਣੇ? ਤੁਸੀਂ ਖਾਣੇ ਆ? ਚਲੋ ਫਿਰ।
ਇਹਨੇ ਬਹੁਤ ਕੰਮ ਕਰਾਇਆ, ਇਹਨੂੰ ਪਹਿਲਾਂ ਦੇ ਦਿਓ।
ਆਹੋ ਫਿਰ।
ਫਰੀ। ਚਲੋ ਹੋ ਗਏ ਰੈਡੀ।
ਹਾਂ, ਹੁਣ ਪਹਿਲਾਂ ਸ਼ਹਿਰਾਜ ਖਾਏਗਾ ਤੇ ਬਾਕੀ ਫਿਰ ਬਾਅਦ ਵਿੱਚ ਖਾਣਗੇ।
ਸ਼ੈਰੀ ਪਹਿਲਾਂ।
ਮਾੜਾ ਮਾੜਾ ਘਿਓ ਲਾ ਦਿੰਦੀ ਆ ਨਾ, ਸਵਾਦ ਲੱਗੂਗਾ ਉਹਨੂੰ, ਅਦਰਕ ਦਾ ਸਵਾਦ ਘੱਟ ਆਏਗਾ। ਸੱਤਾ ਬੜਾ ਹੋ ਗਿਆ ਠੰਡ ਨਾਲ ਹਨਾ। ਹੈਂ, ਸਵਾਦ ਆ? ਚੱਲ ਫਿਰ
ਚਲੋ ਜੀ, ਸ਼ਹਿਰੀ ਕਿਵੇਂ ਦਾ ਫਿਰ? ਸਵਾਦ ਆ? ਸਵਾਦ ਆ। ਚਲੋ ਜੀ, ਸ਼ਹਿਰੀ ਨੂੰ ਬਿਨਾਂ ਮਿਹਨਤ ਕੀਤਿਆਂ ਤੋਂ ਸਭ ਤੋਂ ਪਹਿਲੇ ਨੰਬਰ ਤੇ।
ਮਿਹਨਤ ਤੁਸੀਂ ਕਰਦੇ ਰਹਿ ਗਏ।
ਇਹ ਛੋਟਾ ਵਾਂ ਆਂਦਾ ਮੈਂ ਛੋਟਾ ਵਾਂ।
ਛੋਟੇ ਹੋਣ ਦਾ ਇਹ ਤਾਂ ਫਾਇਦਾ ਹੁੰਦਾ ਹੀ ਹੈ ਨਾ।
ਇੱਕ ਫਾਇਦਾ ਤਾਂ ਹੈ ਛੋਟੇ ਹੋਣ ਦਾ।
ਹਾਂ, ਛੋਟੇ ਹੁੰਦਾ ਕੰਮ ਵੀ ਨਹੀਂ ਕੋਈ ਕਰਨਾ ਪੈਂਦਾ ਤੇ ਚੀਜ਼ ਵੀ ਸਭ ਤੋਂ ਪਹਿਲਾਂ ਮਿਲ ਜਾਂਦੀ ਹੈ।
ਚਲੋ ਠੀਕ ਆ ਜੀ, ਤੇ ਦੱਸਿਓ ਤੁਸੀਂ ਵੀ ਤੁਸੀਂ ਕੀ ਕੀ ਪਾਉਂਦੇ ਜੇ।
ਹਾਂਜੀ, ਇਹ ਤਾਂ ਸਾਡਾ ਹੀ ਅੱਜ ਦਾ ਵਲੌਗ, ਤੇ ਬਾਕੀ ਅਸੀਂ ਆਪਣਾ ਜੋ ਵੀ ਕਿਸ ਤਰ੍ਹਾਂ ਬਣਾਉਂਦੇ ਆ ਅਸੀਂ ਤੁਹਾਡੇ ਨਾਲ ਸ਼ੇਅਰ ਕੀਤਾ ਹੈ। ਬਾਕੀ ਤੁਸੀਂ ਸਾਨੂੰ ਦੱਸ ਦਿਓ ਜੋ ਵੀ ਕੁਝ ਕਮੀ ਆ ਜਾਂ ਤੁਸੀਂ ਹੋਰ ਕਿਸ ਤਰੀਕੇ ਨਾਲ ਬਣਾਉਂਦੇ ਹੋ ਤੇ ਤਾਂ ਵੀ ਦੱਸ ਦਿਓ, ਤੇ ਸਾਨੂੰ ਬਹੁਤ ਵਧੀਆ ਲੱਗੇਗਾ। ਕਿਸੇ ਗੱਲ ਦੀ ਕੋਈ ਗੁੱਸਾ ਨਾ ਲੱਗੇਗਾ ਵੀ ਤੁਸੀਂ ਇੰਜ ਕਿਹਾ ਵਾ ਜਾਂ ਇੰਜ ਨਹੀਂ ਕਰਨਾ, ਤੇ ਜਿਸ ਤਰ੍ਹਾਂ ਵੀ ਹੈਗਾ ਵਾ ਤੇ ਤੁਸੀਂ ਸਾਨੂੰ ਜ਼ਰੂਰ ਦੱਸਿਓ।
ਚਲੋ ਠੀਕ ਆ, ਚੰਗਾ, ਓਕੇ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।